ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਨਾਲ ਦੇ ਪਿੰਡ ਹੈਗਾ ਮੇਲਾ, ਸਾਈਕਲ ਤੇ ਅੱਜ ਮੇਲਾ ਵੇਖਣ ਚੱਲੇ ਆਂ। ਨਾਲੇ ਥੋੜ੍ਹੀ ਕਸਰਤ ਹੋ ਜਾਊ ਸਰੀਰ ਦੀ, ਨਾਲੇ ਮੇਲਾ ਵੇਖਿਆ ਜਾਊ। ਦੂਰ ਹੀ ਆ ਪਿੰਡ, ਸਾਈਕਲ ਤੇ ਮੇਲਾ ਵੇਖਣ ਚੱਲੇ ਆਂ ਅੱਜ। ਪੁਰਾਣੇ ਟਾਈਮਾਂ ਦਾ ਲੋਕ ਤੁਰ ਤੁਰ ਕੇ ਹੀ ਜਾ ਵੜਦੇ ਸੀ, ਫਿਰ ਸਾਈਕਲ ਆ ਗਏ, ਫਿਰ ਮੋਟਰਸਾਈਕਲ, ਹੁਣ ਗੱਡੀਆਂ ਆ ਗਈਆਂ। ਸਾਈਕਲ ਤੇ ਤਾਂ ਅੱਜ ਕੱਲ੍ਹ ਹੁਣ ਕੋਈ। ਦਿਖਾਉਣੇ ਤੁਹਾਨੂੰ ਰੌਣਕਾਂ ਅੱਜ। ਕਲਾਕਾਰ ਵੀ ਵਧੀਆ, ਲੈਜੈਂਡ ਆਉਣਾ ਕੋਈ ਪੁਰਾਣਾ ਹੀ ਕਲਾਕਾਰ ਵਧੀਆ। ਜੁੜੇ ਰਹੋ ਵੀਡੀਓ ਨਾਲ। ਲੈ ਵੀ ਜਿਹੜੇ ਪਿੰਡ ਮੇਲਾ ਪਹੁੰਚ ਗਏ ਆ। ਪਿੰਡ ਦਾ ਨਾਂ ਬਾਅਦ ਚ ਦੱਸੂ ਵੀਡੀਓ ਦੇ ਐਂਡ 'ਚ, ਜਾਂ ਤੁਹਾਨੂੰ ਜਦੋਂ ਕਲਾਕਾਰ ਲੱਗਾ ਉਦੋਂ ਪਤਾ ਲੱਗ ਹੀ ਜਾਣਾ ਕਿਹੜਾ ਪਿੰਡ ਆ। ਇੰਨਾ ਦੱਸ ਦੇਣਾ ਵੀ ਜੌਲਾਂ ਦਾ ਪਿੰਡ ਵੱਜਦਾ ਏ।
ਵਾਰੀ ਟਿਕ ਜਾਂਦੇ ਟਿੱਕੀਆਂ ਭੱਲਿਆਂ ਤੇ। ਸਾਡਾ ਵੀ ਸੋਹਣਾ ਚੰਗਾ ਏ, ਸਾਡਾ ਵੀ ਸੋਹਣਾ ਚੰਗਾ ਏ, ਪਰ ਡਾਢਾ ਗਰਮ ਸੁਭਾਅ ਉਸਦਾ। ਸਾਰੀ ਉਮਰ ਮਨਾਉਂਦਿਆਂ ਲੰਘ ਗਈ ਏ, ਜਾਂਦੀ ਵਾਰ ਹੀ ਮੰਨ ਜਾਏ ਕਾਫੀ ਏ। ਸਾਰੇ ਜੱਗ ਨੂੰ ਮਨਾ ਕੇ ਕੀ ਲੈਣਾ ਨੀ, ਕੱਲਾ ਯਾਰ ਹੀ ਮੰਨ ਜਾਏ ਕਾਫੀ ਏ। ਰੱਬ ਨੂੰ ਤਾਂ ਮਨਾਉਣ ਦੀ ਸੋਚੀ ਨੀ, ਰੱਬ ਨੂੰ ਤਾਂ ਮਨਾਉਣ ਦੀ ਸੋਚੀ।
ਜਿਹੜਾ ਧੋਖਾ ਕਰਦਾ, ਹਾਏ ਨਾ।
ਬੱਲੇ ਕਾਲੂ।
ਛਮ ਛਮ ਰੋਣ ਲੱਗਦੀਆਂ ਅੱਖਾਂ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਵਿਛੋੜੇ ਪੈ ਗਏ ਸਹਿਣੇ ਮਾਲਕਾ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ, ਛਮ ਛਮ ਰੋਣ ਲੱਗਦੀਆਂ ਅੱਖਾਂ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ, ਛਮ ਛਮ ਰੋਣ ਲੱਗਦੀਆਂ।
ਕਲਾਕਾਰ ਹਾਂ, ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭੀਖਣ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਵਿਸਾਖੀ ਦਾ ਸ਼ੁਭ ਦਿਹਾੜਾ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਦੋ ਜਹਾਨ ਦੇ ਵਾਲੀ, ਗਊ ਗਰੀਬ ਦੀ ਰਾਖੀ ਵਾਸਤੇ ਤੇ ਜ਼ੁਲਮ ਦੇ ਟਾਕਰੇ ਵਾਸਤੇ ਖਾਲਸਾ ਸਾਜ ਰਹੇ ਨੇ। ਤੁਸੀਂ ਬਿਰਤੀਆਂ ਮੇਰੇ ਨਾਲ ਅਨੰਦਪੁਰ ਸਾਹਿਬ ਨੂੰ ਲੈ ਚਲੋ, ਜ਼ਰਾ ਗੌਰ ਨਾਲ ਸੁਣਨਾ ਖਾਲਸਾ ਕਿਵੇਂ ਸਾਜਿਆ ਗਿਆ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਘੇਲਾ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਘੇਲਾ। ਵਾਹ ਵਾਹ ਗੋਬਿੰਦ ਸਿੰਘ, ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਘੇਲਾ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਘੇਲਾ।
ਬਾਹਾਂ ਦੇ ਵਿੱਚ ਚੂੜਾ ਮੇਰੀਆਂ ਦੁਨੀਆ ਉੱਤੇ ਮਹਿੰਦੀ। ਇੱਕ ਇੱਕ ਸਾਹ ਨਾਲ ਸੌ ਵਾਰੀ ਤੈਨੂੰ ਚੇਤੇ ਕਰਦੀ ਰਹਿੰਦੀ। ਇੱਕ ਇੱਕ ਸਾਹ ਨਾਲ ਸੌ ਵਾਰੀ ਤੈਨੂੰ ਚੇਤੇ ਕਰਦੀ ਰਹਿੰਦੀ। ਇੱਕ ਇੱਕ ਸਾਹ ਨਾਲ ਸੌ ਵਾਰੀ ਤੈਨੂੰ ਚੇਤੇ ਕਰਦੀ ਰਹਿੰਦੀ। ਇੱਕ
ਉਹ ਜਦ ਕਿਧਰੇ ਕੋਈ ਅੰਬਰ ਉੱਤੇ ਦੂਤ ਦੀ ਬੋਲੇ, ਚੁਗਲਖੋਰ ਜਾਂ ਚੰਨ ਚੌਦਲਾ ਹੋ ਕੇ ਬਦਲਾਂ ਓਹਲੇ। ਜਦ ਕਿਧਰੇ ਕੋਈ ਅੰਬਰ ਉੱਤੇ ਦੂਤ ਕੀੜੀ ਬੋਲੇ, ਜਦ ਕਿਧਰੇ।
ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ। ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ, ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ। ਮੈਨੂੰ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਨੂੰ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਤੂੰ ਆਪਣੀ ਸੱਸੂ ਕੋਲੋਂ ਹਾਲ ਪੁੱਛ ਜਾ।
ਇਹ ਆ ਪੁਰਾਣਾ ਰਿਵਾਜ, ਪੁਰਾਣਾ ਪਹਿਰਾਵਾ। ਰੰਗ ਬੜਾ ਪਿਆਰਾ ਨਾ ਟਰੈਕਟਰ ਦਾ।
ਪੂਰਾ ਸੋਹਣਾ ਲੱਗਾ। ਉਧਰ ਸਦੀਕ ਲੱਗਾ, ਇੱਧਰ ਮਾਨਕ ਬੈਠਾ ਆਪਣਾ।
ਮਾਨਕਾ ਬੈਠਾ। ਨਹੀਂ, ਆ ਛੱਲੇ ਲਏ ਆ, ਇਹਦੇ ਨਾਲ ਉਂਗਲਾਂ ਜੀਆਂ ਕਹਿੰਦੇ ਸੈੱਟ ਹੋ ਜਾਂਦੀਆਂ ਆਲੀਆਂ।
ਫੇਰ ਖਾ ਲਓ, ਬਣਾ ਲਓ, ਵਧੀਆ ਰਹੇ।
ਇਹ ਪਿੱਤਲ ਦੇ ਹੁੰਦੇ ਨਾ?
ਤਾਂਬੇ ਦੇ।
ਤਾਂਬੇ ਦੇ। ਠੀਕ। ਪਿੰਡ ਦਾ ਮੇਲਾ ਤਾਂ ਉਵੇਂ ਹੀ ਰਹਿ ਗਿਆ ਆਪਣਾ, ਹਨਾ? ਗੇੜੇ ਗੂੜੇ ਕੱਢੇ ਹੀ ਨਹੀਂ ਗਏ।
ਅੱਜ ਸ਼ਾਪਿੰਗ ਕਰਦੇ, ਜ਼ਿੰਮੇਵਾਰੀ ਅੱਜ
ਅੱਜ ਪੂਰਾ ਸ਼ਾਪਿੰਗ ਹੋ ਰਹੀ ਆ। ਸ਼ਾਪਿੰਗ ਨੂੰ ਆਪਾਂ ਕੀ ਲੈ ਲਿਆ ਹੈ?
ਛੱਲੇ ਲੈ ਲਏ।
ਛੱਲੇ ਕਿਹਦੇ ਲਈ ਛੱਲੇ ਲਏ ਤੂੰ?
ਓਏ ਦੂਜਾ ਨਾ ਸਲਤਾਂ ਨਹੀਂ ਫੁੱਟਦੀਆਂ।
ਅੱਛਾ।
ਮੈਂ ਤੇਰੇ ਚਾਚਾ, ਉਹ ਸਲਤਾਂ ਨਹੀਂ ਫੁੱਟਦੀਆਂ।
ਮਹਿੰਗਾਈ ਦਾ ਜ਼ਮਾਨਾ ਹੈ, ਜਦੋਂ ਪੰਜ ਛੇ ਹੋ ਗਏ ਨਾ, ਰੌਲਾ ਹੋ ਜਾਊਗਾ, ਕਿਸੇ ਦੀ ਗੁੱਛੀ ਕੱਛੀ ਪਾਤੀ, ਕਿਸੇ ਦੀ ਲਾਹਤੀ, ਕਿਸੇ ਦੀ ਪਾਤੀ। ਤੇਰੇ ਵੱਲ ਦੇਖਣ ਨੂੰ ਟਾਈਮ ਹੀ ਨਹੀਂ ਮਿਲਣਾ, ਉੱਥੇ ਉਲਝਿਆ ਰਹੂਗਾ ਹੈ। ਉਹ ਕੋਈ ਭਾਲ ਕੇ ਕੁਲੈਣੀ ਤੇ ਕੁਲਛਣੀ, ਕੋਈ ਭਾਲ ਕੇ ਕੁਲੈਣੀ ਤੇ ਕੁਲਛਣੀ ਦੀ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਦਾ ਸਾਲਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਗਾਹਕ ਨੀ।
ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਅੱਜ ਬੱਲੇ ਬੱਲੇ ਕਾਰ ਚੜਾਣੀ। ਕਹਿ ਕੇ ਤੂੰ ਦੱਸ ਤੇਰਾ, ਕਹਿ ਕੇ ਤੂੰ ਦੱਸ ਤੇਰਾ ਕਿ ਮਨਾ ਰਾਜ ਵੇ। ਰਿਸ਼ਤੇਦਾਰੀ ਆ ਕੋਈ ਛੋਲਿਆਂ ਦਾ ਵਾਣ ਨੀ। ਮੁੱਲ ਤਾਂ ਨੀ ਲੈਣੀ ਦਿੰਦਾ, ਮੁੱਲ ਤਾਂ ਨੀ ਲੈਣੀ ਦਿੰਦਾ, ਮੁੱਲ ਤਾਂ ਨੀ ਲੈਣੀ ਦਿੰਦਾ ਪੇਕਿਆਂ ਨੂੰ ਜਾਣ ਨੀ।
ਭੈਣ ਜੀ, ਥੋੜਾ ਗਾਣਾ ਤੇਜ਼ ਹੈ, ਧਿਆਨ ਦੇ ਕੇ ਸੁਣਨਾ ਪੈਣਾ। ਪਤਾ ਕਹਿੰਦੀ, ਜਦੋਂ ਵੀ ਮੈਂ ਆਖਾਂ ਨਵਾਂ ਲੱਭ ਲੈਣਾ ਵੱਜ ਵੇ, ਕਹਿੰਦੀ ਗਿਣ ਕੇ ਤੂੰ ਦੱਸ ਤੇਰਾ ਕਹਿਮਾ ਦਾ ਰੱਜ ਵੇ, ਕਹਿੰਦੀ ਰਿਸ਼ਤੇਦਾਰੀ ਆ ਕੋਈ ਛੋਲਿਆਂ ਦਾ ਵਾਹਣ ਨਹੀਂ, ਕਹਿੰਦੀ।
ਤੇਰੇ ਖੜੀਆਂ ਨਹੀਂ ਆਉਂਦੀਆਂ ਸਵਾਰੀ ਲੈ ਕੇ ਆ ਜਾ ਸੋਹਣਿਆ।
ਹੋਇਆ ਸਬੱਬ ਨਾਲ ਹੱਲ ਨੀ, ਕੋਈ ਕਰਾਂਗੇ ਮੁਹੱਬਤ ਦੀ ਗੱਲ ਨੀ। ਹੋਇਆ ਸਬੱਬ ਨਾਲ ਹੱਲ ਨੀ, ਕੋਈ ਕਰਾਂਗੇ ਮੁਹੱਬਤ ਦੀ ਗੱਲ ਨੀ। ਇੱਕ ਦੂਜੇ ਦੇ ਦਿਲਾਂ ਨੂੰ ਕੁਝ ਕਰੀਏ ਨੀ, ਬੁਲਟ ਤੇ ਆਉਣਾ ਸੋਹਣੀਏ, ਕੀ ਆਏ ਦਾ। ਹਾਂ, ਕੀ ਨਾਲ ਨਾਲ ਜੱਪਦਾ ਨੀ, ਬੁਲਟ ਤੇ ਆਉਣਾ ਸੋਹਣੀਏ, ਕੀ ਨਾਲ ਨਾਲ ਜੱਪਦਾ ਨੀ, ਬੁਲਟ ਤੇ ਆਉਣਾ ਸੋਹਣੀਏ, ਹਾਏ ਨੀ।
ਕੋਈ ਬਾਹਰ ਜੋ ਛੁੱਟੀ ਅੱਡ ਲੈਣ ਵੇ।
ਤਿੰਨ ਰੱਖਣੇ ਆ। ਉਹ ਤੈਨੂੰ ਸਮਝ ਲੱਗ ਗਈ ਤੇ ਉਹਦੇ ਵਿੱਚ ਐਂ ਨਹੀਂ ਕੀਤਾ, ਐਂ, ਐਂ, ਉਹ ਕੀ ਹੈ?
ਇੱਥੋਂ ਪਤਾ ਲੱਗਦਾ ਜਵਾਕ ਜਮਾਂ ਨਹੀਂ ਸਾਂਭੇ, ਜਦੋਂ ਨਿੱਕਾ ਜਵਾਕ ਗੋਦੀ ਚੱਕਦੇ ਆ।
ਨਿੱਕਾ ਜਵਾਕ ਗੋਦੀ ਚੱਕਦੇ ਆ। ਉਹ ਯਾਰ ਐਂ ਕਿੱਦਾਂ ਕਰਨਾ ਪੈਂਦਾ ਹੈ? ਅੱਛਾ, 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 ਓਕੇ, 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 ਸਮਝ ਲੱਗ ਗਈ। ਜਿਵੇਂ ਭੈਣ ਜੀ ਜਵਾਕ ਚੱਕੀ ਖੜੇ ਆ, ਜੇ ਥੱਲੇ ਜਿਹੇ ਨੂੰ ਆਉਣ ਲੱਗਦਾ ਤੇ ਐਂ ਜੇ ਲੱਤ ਤੋਂ ਫੜ ਕੇ ਨਾ।
ਹਾਂ ਨੀ ਸਾਨੂੰ ਟੈਂਕੀਆਂ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਉਹ ਰੋਡੇ ਜਿਹੇ ਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨੀ। ਓ ਸਾਨੂੰ ਟੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਉਹ ਰੋਡੇ ਜਿਹੇ ਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨੀ। ਆਪਾਂ ਬਾਤ ਮੁੱਲ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ। ਨੀ ਵੱਧਦੀ ਡੋਲਿਆਂ ਨਾ ਕਰਨੀ। ਨੀ ਜਿਹੜੀ ਰਾਤ ਵਾਲੀ ਵਧੀ ਹੁੰਦੀ ਆ, ਉਹ ਡੋਲਿਆਂ ਨਾ ਕਰਨੀ। ਬਾਤ ਨੂੰ ਬਿੱਤੀ ਹੁੰਦੀ ਜੱਟ ਦੀ ਮੂਹਰੇ, ਬਿੱਤੀ ਹੁੰਦੀ ਜੱਟ ਦੀ ਮੂਹਰੇ, ਬਿੱਤੀ ਹੁੰਦੀ ਜੱਟ ਦੀ ਮੂਹਰੇ, ਬੋਲਿਆ ਨਾ ਕਰਨੀ ਓ।
ਵੇ ਤੂੰ ਫੇਰ ਉਹੀ ਗੱਲ ਕੀਤੀ ਫਿਰਦਾ ਫੇਰ ਸੋਹਣਿਆ ਪ੍ਰੀਤੀ। ਵੇ ਤੂੰ ਫੇਰ ਉਹੀ ਗੱਲ ਕੀਤੀ ਫਿਰਦਾ ਫੇਰ।
ਲੈ ਵੀ ਆਪਾਂ ਚੱਲੇ ਆ ਮੇਲਾ ਦੇਖ ਕੇ। ਛਿਪਦਾ ਸੂਰਜ ਦੇਖੋ। ਆਪਾਂ ਆ ਗਏ ਪਿੰਡ ਜੀ। ਤੇ ਅੱਜ ਸਾਈਕਲ ਤੇ ਮੇਲਾ ਦੇਖ ਕੇ ਆਂਦਾ ਤੇ ਵਧੀਆ ਹੀ ਕੰਮ। ਤੇ ਚੱਲ ਠੀਕ ਆ ਵੀ, ਮਿਲਦੇ ਆ ਕਿਤੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।